ਅੱਤਵਾਦ ਕਦੋਂ ਫੈਲਦਾ? ਅੱਤਵਾਦ ਫੈਲਦਾ ਉਦੋਂ ਜਦੋਂ ਇਨਸਾਫ ਨਹੀਂ ਮਿਲਦਾ, ਜਦੋਂ ਦੁਸ਼ਮਣ ਫੱਟ ਤਾਂ ਮਾਰ ਜਾਂਦਾ, ਪਰ ਜਦੋਂ ਸਾਨੂੰ ਇਨਸਾਫ ਲੈਣ ਦੀ ਸਾਡੀ ਵਾਰੀ ਆਉਂਦੀ ਹੈ ਤਾਂ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਫੇਰ ਦੁਬਾਰੇ ਸਿਰ ਚੱਕਦਾ। ਪੰਜਾਬੀਆਂ ਨਾਲ ਜੋ ਹੋਇਆ ਸਾਰੇ ਜਾਣਦੇ ਨੇ, ਸਿੱਖਾਂ ਨਾਲ ਜੋ ਹੋਇਆ ਸਾਰੇ ਜਾਣਦੇ ਨੇ, ਪਰ ਆਪਾਂ ਇਨਸਾਫ ਤਾਂ ਨਹੀਂ ਲਿਆ ਹਾਲੇ, ਕਾਨੂੰਨੀ ਇਨਸਾਫ ਆਪਾਂ ਨੂੰ ਹਾਲੇ ਮਿਲਿਆ ਨਹੀਂ। ਸੋ ਕਾਨੂੰਨੀ ਇਨਸਾਫ ਨਾ ਲੈ ਕੇ ਕੀ ਆਪਾਂ ਆਪਣੀ ਕੌਮ ਨੂੰ ਦੁਬਾਰਾ ਅੱਤਵਾਦ 'ਚ ਨਹੀਂ ਧੱਕ ਰਹੇ? ਜੇ ਆਪਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਉਹਦੇ 'ਚ ਆਪਾਂ ਵੀ ਬਰਾਬਰ ਦੇ ਭਾਗੀਦਾਰ ਹਾਂ ਕਿ ਆਪਾਂ ਗੌਰ ਨਹੀਂ ਕਰੀ। ਜੋ ਲੋਕ ਇਹ ਜਿੰਨਾ ਵੀ ਦਿੱਲੀ ਦੇ ਵਿੱਚ ਘਾਣ ਹੋਇਆ ਉਹਦੇ ਖਿਲਾਫ ਜੋ ਜੋ ਕਾਰਵਾਈਆਂ ਕਾਨੂੰਨੀ ਚੱਲ ਰਹੀਆਂ ਸੀ, ਆਪਾਂ ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਕਿੱਥੇ ਕਾਰਵਾਈ ਪਹੁੰਚੀ, ਕਿੱਥੇ ਨਹੀਂ ਪਹੁੰਚੀ। ਸੋ ਮੁੱਕਦੀ ਗੱਲ ਇਹ ਹੈ ਕਿ ਟਾਈਟਲਰ ਵਰਗੇ, ਸੱਜਣ ਵਰਗੇ ਬਾਹਰ ਨੇ, ਉਹਨਾਂ ਨੂੰ ਅੰਦਰ ਹੋਣਾ ਚਾਹੀਦਾ, ਚਾਹੇ 6 ਮਹੀਨੇ ਲਈ ਹੋਣ, ਚਾਹੇ ਸਾਲ ਲਈ ਹੋਣ, ਚਾਹੇ ਮਾਣਯੋਗ ਕੋਰਟ 20 ਸਾਲ ਲਈ ਕਰੇ, ਉਹਨਾਂ ਦੀ ਕੋਰਟ ਦੀ ਮਰਜ਼ੀ ਆ। ਇੰਨਾ ਸਮਾਂ ਹੋ ਗਿਆ, ਪੰਜਾਬ ਦਾ ਐਡਾ ਗਰਮ ਖੂਨ ਹੈ, ਐਡੀ ਜ਼ਬਰਦਸਤ ਸਾਡੇ ਖੂਨ ਦੀ ਤਸੀਰ ਹੈ, ਸੋ ਸਾਡੇ ਮੁੰਡੇ ਕਦੇ ਵੀ ਹਥਿਆਰ ਚੱਕ ਸਕਦੇ ਨੇ। ਸੋ ਇਹ ਕਿੱਡੀ ਵੱਡੀ ਲਾਪਰਵਾਹੀ ਯਾਰ, ਅਣਗਹਿਲੀ ਰਹੀ ਸਾਡੀ ਕੌਮ ਦੀ ਕਿ ਅਸੀਂ ਚੱਜ ਨਾਲ ਕੇਸ ਨਹੀਂ ਲੜੇ। ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਸਾਡੇ ਮੁੰਡਿਆਂ ਦਾ ਐਡਾ ਗਰਮ ਖੂਨ ਹੈ, ਕਦੇ ਵੀ ਹਥਿਆਰ ਦੁਬਾਰੇ ਇਹਨਾਂ ਹੱਥਾਂ 'ਚ ਆ ਸਕਦੇ ਨੇ। ਪਹਿਲਾਂ ਵੀ ਸਾਡੇ ਹੱਥਾਂ 'ਚੋਂ ਇਹ ਹਥਿਆਰ ਗਏ ਨੇ, ਭੁੱਲੇ ਤਾਂ ਨਹੀਂ ਹੈਗੇ ਆਪਣੇ ਲੋਕ ਹਾਲੇ ਚਲਾਉਣੇ। ਸੋ ਮੈਂ ਇਹ ਚਾਹੁੰਦਾ ਵੀ ਹੁਣ ਤੱਕ ਤਾਂ ਜੋ ਅਣਗਹਿਲੀ ਹੋ ਲਈ ਹੋ ਲਈ, ਜੋ ਨਲਾਇਕੀ ਹੋ ਲਈ ਉਹ ਹੋ ਲਈ। ਹੁਣ ਸਰਕਾਰ ਇੱਕ ਵਾਰ ਫਿਰ ਪੰਜਾਬ ਦੀ ਚੇਂਜ ਹੋਊਗੀ, ਜਿਹੜੀ ਵੀ ਆਉਂਦੀ ਹੈ, ਜਿਹੜੀ ਵੀ ਪਾਰਟੀ ਦੀ ਆਉਂਦੀ ਹੈ, ਪੰਜਾਬ ਦੇ ਲੋਕ ਔਰ ਸਿੱਖ ਦੁਬਾਰੇ ਸਿਰ ਜੋੜ ਕੇ ਬੈਠਣ, ਦੁਬਾਰੇ ਵਿਚਾਰ ਵਟਾਂਦਰਾ ਕਰਨ ਕਿ ਉਹਨਾਂ ਨੂੰ ਅੰਦਰ ਕਰਾਉਣ ਲਈ ਦੁਬਾਰੇ ਕੀ ਹੋ ਸਕਦਾ। ਪੈਸੇ ਦੀ ਦੇਖੋ ਕਮੀ ਨਹੀਂ, ਪੰਜਾਬੀ ਪੈਸਾ ਦੇਣਗੇ, ਪਰ ਦੇਣਗੇ ਉਹਨੂੰ ਜੇ ਇਸ ਕੰਮ ਦੀ ਰਹਿਨੁਮਾਈ ਕੋਈ ਐਸਾ ਪ੍ਰਚਾਰਕ ਕਰੇ ਜਿਹਦੀ ਕੌਮ ਬਹੁਤ ਇੱਜ਼ਤ ਕਰਦੀ ਹੈ, ਕੋਈ ਐਸੀ ਸੰਸਥਾ ਕਰੇ ਜਿਹਦੀ ਕੌਮ ਬਹੁਤ ਇੱਜ਼ਤ ਕਰਦੀ ਹੈ ਤੇ ਜਿਹਨੇ ਇਤਿਹਾਸ 'ਚ ਦੱਸਿਆ ਹੋਵੇ ਵੀ ਅਸੀਂ ਸਿੱਖਾਂ ਲਈ ਕੁਝ ਕੀਤਾ ਤੇ ਉਸ ਪ੍ਰਚਾਰਕ ਨੇ ਵੀ ਸਾਬਤ ਕੀਤਾ ਹੋਵੇ ਵੀ ਮੇਰੇ 'ਚ ਪੈਸੇ ਦਾ ਕੋਈ ਲਾਲਚ ਨਹੀਂ, ਮੈਂ ਸਿੱਖੀ ਲਈ ਸਮਰਪਿਤ ਹਾਂ। ਸੋ ਇਹੋ ਜਿਹਾ ਬੰਦਾ, ਇਹੋ ਜਿਹਾ ਕੋਈ ਪ੍ਰਚਾਰਕ, ਇਹੋ ਜਿਹਾ ਆਪਾਂ ਸਾਰੀ ਕੌਮ ਸਿਰ ਜੋੜ ਕੇ ਲੱਭੇ, ਪ੍ਰਵਾਨਿਤ ਕਰੇ, ਫਿਰ ਆਪਾਂ ਉਹਨੂੰ ਕਮਾਂਡ ਸੌਂਪੀਏ, ਫਿਰ ਆਪਾਂ ਉਹਨੂੰ ਪੈਸਾ ਵੀ ਦੇਈਏ, ਹਨਾ, ਤੇ ਉਸ ਪੈਸੇ ਨਾਲ ਫਿਰ ਇਹ ਕੇਸ ਲੜੇ ਜਾਣ। ਤੇ ਜਿਹੜੇ ਉਹ ਅੱਜ ਕਿੰਨੇ ਹੀ ਸਾਲ ਹੋ ਗਏ, 32-33 ਸਾਲ ਹੋ ਗਏ ਜਿਹੜੇ ਉਹ ਅੰਦਰ ਨਹੀਂ ਹੋਏ। ਉਹ ਜਿਹੜਾ ਦਰਦ ਹਮੇਸ਼ਾ ਸੀਨੇ 'ਚ ਲਈ ਫਿਰਦੇ ਆ, ਉਹ ਕਿਤੇ ਨਾ ਕਿਤੇ ਸ਼ਾਂਤ ਹੋਵੇ ਤੇ ਆਪਣੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਆਪਾਂ ਅੱਤਵਾਦ ਦੇ ਦੁਬਾਰੇ ਰਾਹ ਤੇ ਜਾਣ ਤੋਂ ਰੋਕਣ 'ਚ ਮਾੜੇ ਮੋਟੇ ਸਹਾਈ ਸਿੱਧ ਹੋਈਏ। ਸੋ ਪੰਜਾਬ ਦੇ ਲੋਕਾਂ ਨੂੰ ਚਾਹੀਦਾ, ਪਹਿਲੀ ਗੱਲ ਤਾਂ ਸਰਕਾਰ ਜਿਹੜੀ ਆਵੇ ਉਹਦੇ ਤੇ ਪ੍ਰੈਸ਼ਰ ਬਣਾਇਆ ਜਾਵੇ, ਕੇਸਾਂ ਨੂੰ ਸੀਰੀਅਸਲੀ ਲੜਿਆ ਜਾਵੇ, ਚੰਗੇ ਚੋਟੀ ਦੇ ਵਕੀਲ ਕੀਤੇ ਜਾਣ ਸੁਪਰੀਮ ਕੋਰਟ ਦੇ, ਹਾਈ ਕੋਰਟਸ ਦੇ, ਸਿੱਖ ਰਿਟਾਇਰ ਜੱਜਸ ਨੇ, ਜੋ ਰਿਟਾਇਰ ਹੋਏ ਹੋਏ ਜਸਟਿਸ ਨੇ, ਬੜੇ ਬੁੱਧੀਜੀਵੀ ਲੋਕ ਨੇ, ਉਹਨਾਂ ਦੀਆਂ ਸਲਾਹਾਂ ਲਈਆਂ ਜਾਣ, ਮੇਨ ਚੋਟੀ ਦੇ ਸਿੱਖ ਪ੍ਰਚਾਰਕਾਂ ਦੀਆਂ ਸਲਾਹਾਂ ਲਈਆਂ ਜਾਣ। ਸੋ ਪੈਸੇ ਦੀ ਕਮੀ ਨਹੀਂ, ਪਰ ਪੈਸਾ ਸੌਂਪੂਗੀ ਕੌਮ ਉਹਨੂੰ ਜਿਹਦੇ ਤੇ ਇੰਨਾ ਕੁ ਯਕੀਨ ਹੋਊਗਾ ਵੀ ਇਹ ਪੈਸੇ 'ਚ ਹੇਰ ਫੇਰ ਨਹੀਂ ਕਰ ਸਕਦਾ। ਸੋ ਆਪਣੇ ਤੋਂ ਗਲਤੀਆਂ ਕਿਤੇ ਨਾ ਕਿਤੇ ਰਹਿ ਗਈਆਂ, ਪਰ ਇਹ ਗਲਤੀਆਂ ਆਉਣ ਵਾਲੀ ਪੀੜ੍ਹੀ ਭੁਗਤੂਗੀ। ਜੇ ਆਪਾਂ ਟਾਈਮ ਰਹਿੰਦੇ ਰਹਿੰਦੇ ਇੱਕ ਇਨਸਾਫ ਦੀ ਜੋਤ ਜਗਾ ਲਾਂਗੇ ਵੀ ਨਹੀਂ ਇਨਸਾਫ ਤੁਹਾਨੂੰ ਮਿਲ ਗਿਆ, ਤਾਂ ਸਾਡੇ ਮੁੰਡੇ ਹਥਿਆਰਾਂ ਤੋਂ ਬਚੇ ਰਹਿਣਗੇ, ਨਹੀਂ ਖੂਨ ਦਾ ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਕਿਹੋ ਜਿਹਾ। ਸੋ ਵੀਰ, ਐਡੇ ਜੋਗੇ ਹੈ ਨਹੀਂ ਜਿੱਡੀ ਗੱਲ ਕਰ ਦਿੰਦੇ ਆ, ਪਰ ਸਿੱਖ ਕੌਮ ਦੇ ਵਿੱਚ ਕਮੀ ਨਹੀਂ ਹੈਗੀ ਐਡੇ ਕਿਰਦਾਰਾਂ ਦੀ, ਸਿੱਖ ਕੌਮ ਦੇ ਵਿੱਚ ਐਡੇ ਕੱਦਾਂ ਦੀ ਕਮੀ ਨਹੀਂ ਹੈਗੀ। ਸੋ ਆਪਾਂ ਲੱਭਾਂਗੇ, ਆਪਾਂ ਉਹਨਾਂ ਦੇ ਪਿੱਛੇ ਲੱਗਾਂਗੇ, ਵਿਸ਼ਵਾਸ ਕਰਾਂਗੇ, ਉਹਨਾਂ ਨੂੰ ਮੂਹਰੇ ਲਾਵਾਂਗੇ, ਠੀਕ ਹੈ। ਇੰਨਾ ਜਿਹੜਾ ਲੇਟ ਹੋ ਗਿਆ, ਇਹ ਕਿਤੇ ਨਾ ਕਿਤੇ ਸਾਡਾ ਜਿਹੜਾ ਨਸੂਰ ਹੈ ਸੀਨੇ ਦਾ, ਇਸ ਨਸੂਰ ਤੇ ਮੱਲ੍ਹਮ ਲੱਗਣੀ ਚਾਹੀਦੀ ਹੈ, ਲੋਕ ਅੰਦਰ ਹੋਣੇ ਚਾਹੀਦੇ ਨੇ। ਸੋ ਬਾਕੀ ਵਿਚਾਰਾਂ ਕਦੇ ਫੇਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।